ਮਹਾਨ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਦੀ ਇਤਿਹਾਸਿਕ ਗੜ੍ਹੀ ਜ਼ਿਲ੍ਹਾ ਗੁਰਦਾਸਪੁਰ ਦੇ ਗੁਰਦਾਸ ਨੰਗਲ ਪਿੰਡ ਵਿੱਚ ਸਥਿਤ ਹੈ। ਇਸ ਜਗ੍ਹਾ ਤੇ ਮੁਗਲ ਫੌਜਾਂ ਨੇ ਘੇਰਾ ਪਾ ਕੇ ਧੋਖੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕੀਤਾ ਸੀ ਤੇ ਕੈਦ ਕਰਕੇ ਦਿੱਲੀ ਲਿਜਾਇਆ ਗਿਆ ਸੀ। ਇਸ ਇਤਿਹਾਸਿਕ ਗੜ੍ਹੀ ਵਿਖੇ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਦੇ ਰੂਪ ਵਿੱਚ ਖੂਬਸੂਰਤ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਜਿਸ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾ ਰਿਹਾ, ਪਰ ਹੁਣ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਨੂੰ ਨਵਾਂ ਰੂਪ ਮਿਲਣ ਜਾ ਰਿਹਾ ਹੈ। ਇਸ ਜਗ੍ਹਾ ਤੇ ਹੁਣ ਵਿਸ਼ਾਲ ਕਿਲ੍ਹਾ ਬਣਨ ਜਾ ਰਿਹਾ ਹੈ, ਜਿਸ ਦਾ ਨੀਂਹ ਪੱਥਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰੱਖ ਦਿੱਤਾ ਗਿਆ।
ਥੋੜ੍ਹਾ ਜਿਹਾ ਪਿੱਛੇ।
ਥੋੜ੍ਹੇ ਪਿੱਛੇ ਹੋ ਜਾਓ ਬਈ, ਕਰ ਲੈਂਦੇ ਸਹੀ।
ਥੋੜ੍ਹਾ ਜਿਹਾ ਹੋਰ, ਹੋਰ, ਹੋਰ ਆ ਜਾਓ।
ਲਾਲੀ, ਇੱਥੇ ਤੱਕ ਆਵੇ ਫੋਟੋ।
ਹਾਂਜੀ, ਹਾਂਜੀ। ਹਾਂਜੀ, ਹੁਣ ਕਈ ਇੱਕ ਦੇ ਕਈ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਭਾਜੀ, ਇੱਕ ਸਾਈਡ ਹੋ ਜਾਓ।
ਮਿੱਟੀ ਲਈ ਜਾਣੀ ਚੁੱਕ ਚੁੱਕ ਕੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਨੂੰ ਦਸਵੰਧ ਜਿਹੜਾ ਉਹ ਦੇਣ, ਤਾਂ ਕਿ ਪੂਰਾ ਸ਼ਾਨਦਾਰ ਤੇ ਵਧੀਆ ਕਿਲ੍ਹਾ ਬਣਾਇਆ ਜਾਵੇ, ਜੋ ਇਤਿਹਾਸ ਵਿੱਚ ਦੁਨੀਆ ਦੇ ਲੋਕ ਆ ਕੇ ਇੱਥੇ ਦਰਸ਼ਨ ਕਰ ਸਕਣ। ਹਾਂ, ਕੋਸ਼ਿਸ਼ ਕਰਾਂਗੇ ਛੇਤੀ ਤੋਂ ਛੇਤੀ ਬਣੇ, ਪਰ ਇੰਨੀ ਛੇਤੀ ਵੀ ਨਹੀਂ ਕਰਾਂਗੇ ਕਿ ਸਾਡੀਆਂ ਜਿਹੜੀਆਂ ਬਣਨ ਵਾਲੀਆਂ ਸਾਰੀਆਂ ਇਮਾਰਤਾਂ ਜਾਂ ਸਾਡਾ ਕਿਲ੍ਹਾ ਵਾ, ਇਹਨੂੰ ਛੇਤੀ ਛੇਤੀ ਕਰਕੇ ਤੇ ਅਧੂਰਾ ਕੀਤਾ ਜਾਵੇ। ਇਹ ਕਰੋੜਾਂ ਰੁਪਈਏ ਲੱਗਣੇ ਨੇ, ਕੋਈ ਲੱਖਾਂ ਵਾਲੀ ਗੱਲ ਤੇ ਹੈ ਨਹੀਂ, ਕਰੋੜਾਂ ਰੁਪਈਏ ਲੱਗਣੇ ਨੇ। ਸੰਗਤਾਂ ਨੂੰ ਅਪੀਲ ਹੈ ਇਹਦੇ ਵਿੱਚ ਯੋਗਦਾਨ ਪਾਉਣ, ਜਿੰਨੀ ਜਿੰਨੀ ਰੱਬ ਨੇ ਸਮਰੱਥਾ ਦਿੱਤੀ, ਓਨੇ ਓਨੇ ਪੈਸੇ ਪਾਉਣ, ਓਨਾ ਓਨਾ ਸਮਾਂ ਦੇਣ, ਆਣ ਕੇ ਸੇਵਾ ਕਰਨ, ਸ਼ਹੀਦਾਂ ਨੂੰ ਨਮਸਕਾਰ ਕਰਨ ਤੇ ਚੜ੍ਹਦੀ ਕਲਾ ਲੈ ਕੇ ਜਾਣ।
ਅੱਜ ਗੜ੍ਹੀ ਗੁਰਦਾਸ ਨੰਗਲ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਜਿੱਥੋਂ ਗ੍ਰਿਫਤਾਰ ਕੀਤਾ ਗਿਆ, ਜਿੱਥੇ ਅਨੇਕਾਂ ਸਿੰਘ ਸਿੰਘਣੀਆਂ ਭੁਝੰਗੀ ਸ਼ਹੀਦ ਹੋਏ ਨੇ, ਉਸ ਸਥਾਨ ਦੀ ਜਿਹੜੀ ਸੇਵਾ, ਇਹ ਮੈਂ ਸਮਝਦਾ ਗੁਰੂ ਰਹਿਮਤ ਕਰਦਾ ਸਾਡੇ ਜ਼ਿਲ੍ਹੇ ਗੁਰਦਾਸਪੁਰ ਦੀ ਸਾਡੀ ਸਤਿਕਾਰ ਸ਼ਖਸੀਅਤ ਜਥੇਦਾਰ ਸੁੱਚਾ ਸਿੰਘ ਲੰਗਾਹ ਜੀ ਨੇ 12 ਵਿੱਚ ਉਪਰਾਲਾ ਕੀਤਾ ਸੀ। ਉਸ ਦੇ ਵੇਲੇ ਦੇ ਪ੍ਰਧਾਨ ਸਾਹਿਬ ਨੇ ਮਤਾ ਕੀਤਾ। ਕੁਝ ਮਜਬੂਰੀਆਂ, ਕੁਝ ਠੰਡੇ ਬਸਤੇ 'ਚ ਪੈਣ ਕਰਕੇ ਕਾਰਜ ਅੱਗੇ ਆਰੰਭ ਨਾ ਹੋਇਆ। ਹੁਣ ਦੇ ਪ੍ਰਧਾਨ ਸਾਹਿਬ ਨੇ ਇਸ ਮਤੇ ਨੂੰ ਦੁਬਾਰਾ ਸਾਹਮਣੇ ਲਿਆ ਕੇ ਜਥੇਦਾਰ ਸੁੱਚਾ ਸਿੰਘ ਲੰਗਾਹ ਜੀ ਦੀ ਮੰਗ ਤੇ ਅੱਜ ਗੜ੍ਹੀ ਗੁਰਦਾਸ ਨੰਗਲ ਵਿਖੇ ਇਹਨੂੰ ਇੱਕ ਕਿਲ੍ਹੇ ਦਾ ਰੂਪ ਦੇਣ ਲਈ, ਗੜ੍ਹੀ ਦਾ ਰੂਪ ਦੇਣ ਲਈ ਸਤਿਕਾਰਯੋਗ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਤਰਨਤਾਰਨ ਵਾਲਿਆਂ ਨੂੰ ਇੱਥੋਂ ਦੀਆਂ ਸੇਵਾਵਾਂ ਦਿੱਤੀਆਂ। ਇਹ ਥੋੜ੍ਹੇ ਸਮੇਂ ਦੇ ਵਿੱਚ ਇੱਥੇ ਇੱਕ ਐਸੀ ਦਿੱਖ ਬਣੇਗੀ, ਵਾਕਈ ਸੰਗਤ ਆ ਕੇ ਨਤਮਸਤਕ ਹੋ ਕੇ ਉਹਨਾਂ ਦਾ ਮਨ ਭਾਵੁਕ ਹੋਏਗਾ ਕਿ ਇਹ ਸਥਾਨ ਵਾਕਈ ਗੜ੍ਹੀ ਦਾ ਰੂਪ ਧਾਰਨ ਕਰ ਗਿਆ। ਇੱਥੇ ਕਦੀ ਬਾਬਾ ਬੰਦਾ ਸਿੰਘ ਬਹਾਦਰ ਨੇ ਇਸ ਕਿਲ੍ਹੇ ਵਿੱਚ ਜੰਗ ਲੜੀ। ਉਹ ਸਥਾਨਾਂ ਦੀ ਸੇਵਾ ਅੱਜ ਟੱਪ ਲਾ ਕੇ ਆਰੰਭ ਹੋਈ ਹੈ ਤੇ ਮੈਂ ਸਮਝਦਾ 1 ਸਾਲ ਦਾ ਬਾਬਾ ਜੀ ਨੂੰ ਸਮਾਂ ਦਿੱਤਾ ਮਤੇ ਮੁਤਾਬਕ, ਔਰ ਸੰਗਤਾਂ ਦਾ ਬੜਾ ਵੱਡਾ ਸਹਿਯੋਗ ਆ। ਪਹਿਲਾਂ ਚਾਰ ਚੁਫੇਰੇ ਬਾਊਂਡਰੀ ਵਾਲ ਜਿਹੜੀ ਹੈ ਛੋਟੀ ਇੱਟ ਦੀ ਟਾਇਲ ਰੂਪੀ ਇੱਟ ਲਾ ਕੇ ਉਹਦੀ ਕੀਤੀ ਜਾਣੀ ਹੈ, ਫਿਰ ਅੰਦਰ ਦੀਆਂ ਇਮਾਰਤਾਂ ਜਿਹੜੀਆਂ ਦਰਬਾਰ ਤੇ ਜਿਹੜਾ ਬਾਕੀ ਦਿੱਖ ਦਿੱਤੀ ਜਾਏਗੀ। ਆਉਣ ਵਾਲੇ ਸਮੇਂ 'ਚ ਬਹੁਤ ਸੁੰਦਰ ਸਥਾਨ ਇਹ ਬਣਨਗੇ। ਲੰਗਾਹ ਸਾਹਿਬ ਨੇ ਇੱਥੇ ਪਹਿਲਾਂ ਵੀ ਬਹੁਤ ਵੱਡਾ ਕਾਰਜ ਕੀਤਾ, ਜਦੋਂ ਇੱਕ ਸਕੂਲ ਤੇ ਇੱਕ ਕਾਲਜ ਇਸ ਇਲਾਕੇ ਨੂੰ ਦੇ ਕੇ ਵਿੱਦਿਆ ਦਾ ਇੱਕ ਖੇਤਰ ਵੀ ਇਸ ਸਥਾਨ ਨੂੰ ਨਾਮ ਦੇਣ ਲਈ ਬਣਾਇਆ ਸੀ। ਮੈਂ ਲੰਗਾਹ ਸਾਹਿਬ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਦਾ ਤੇ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕਰਦਾ, ਵਧਾਈ ਦਿੰਦਾ।
India Crime News, जुल्म के खिलाफ जंग। आप देख रहे हैं India Crime News.